ਵੇ ਹਾਜੀ ਆਵੇ ਵੇ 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 ਹਾਜੀ ਆਵੇ, ਲੈ ਦੇ ਬੁਰਕਾ ਮੁਲਤਾਨ ਦਾ।
ਵੇ ਹਾਜੀ ਆਵੇ, ਲੈ ਦੇ ਬੁਰਕਾ ਮੁਲਤਾਨ ਦਾ। ਵੇ ਹਾਜੀ ਆਵੇ, ਲੈ ਦੇ ਬੁਰਕਾ ਮੁਲਤਾਨ ਦਾ।
ਹੋ ਜੀਓ ਬਾਬਾ ਜੀ।
ਕਹਿੰਦਾ ਬਾਬਾ, ਇਹ ਰੌਲਾ ਤੁਸੀਂ ਵੀ ਸ਼ਹੀਦਾਂ ਨੂੰ ਮੰਨਦੇ ਹੋ, ਤੁਸੀਂ ਵੀ ਮੰਨਦੇ ਹੋ ਗੁਰੂ ਮਹਾਰਾਜ ਨੂੰ, ਹੈਂ? ਕਹਿੰਦਾ ਇਹ ਰੌਲਾ 5 ਤੋਂ 7 ਸਾਲਾਂ ਦੇ ਵਿਚਕਾਰ ਦਾ ਹੋਵੇ। ਤੇਰਾ ਤਾਂ ਨਹੀਂ ਭਾਈ? ਪੁੱਛੋ ਭਾਈ। ਬਾਬਾ, ਤੇਰੇ 5 ਤੋਂ 7 ਸਾਲ ਹੋ ਗਏ ਹੈਂ। ਕਹਿੰਦਾ ਇਹੋ ਜਿਹਾ ਕੰਮ ਉੱਠਿਆ, ਕਹਿੰਦਾ ਦਿਨੋਂ ਦਿਨ ਦਿਨੋਂ ਦਿਨ ਪੱਠੇ ਹੀ ਵੱਢਦੇ ਗਏ। ਕੀ ਆਂਦਾ?
ਬਿਲਕੁਲ ਠੀਕ ਹੈ।
ਕਹਿੰਦਾ ਚੀਕਾਂ ਕੂਕਾਂ ਵੱਜਦੀਆਂ ਸੁਣਦੀਆਂ ਤੇ ਕਹਿੰਦਾ ਅਣਗੌਲੀ ਜਿਹੀ ਕਰਕੇ ਤੇ ਗਾਂਹ ਨੂੰ ਟੱਪ ਜਾਂਦੇ ਨੇ। ਕਿਵੇਂ? ਜਿਹਨੂੰ ਸਰੀਰ ਦੀ ਦਿੱਕਤ, ਉਹ ਤੇਰੀ ਘਰ ਦੀ ਹੋਏ। ਹੈਂ? ਲਿਆ ਫਿਰ ਬਾਬਾ ਉਹਨੂੰ ਵੀ ਘਰ।
ਹੋ ਕੋਟਲੇ ਦਾ ਪੀਰਾ ਤੈਨੂੰ ਦੇਈ ਜਾਵਾਂ ਲੋਰੀਆਂ।
ਕੋਟਲੇ ਦਾ ਪੀਰਾ ਤੈਨੂੰ ਦੇਈ ਜਾਵਾਂ ਲੋਰੀਆਂ।
ਉਹ ਬਹਿ ਕੇ ਵਗਤਾਂ ਤੋਂ ਬਾਬਾ ਅੱਖੀਆਂ ਕੋ ਫੇਰੀਆਂ।
ਬਹਿ ਕੇ ਵਗਤਾਂ ਤੋਂ ਬਾਬਾ ਅੱਖੀਆਂ ਕੋ ਫੇਰੀਆਂ।
ਓਏ ਬੁਰਕਾ ਮੁਲਤਾਨ ਦਾ ਤੇ ਰੂਹ ਦੀਆਂ ਜਾਣਦਾ।
ਬੁਰਕਾ ਮੁਲਤਾਨ ਦਾ ਤੇ ਰੂਹ ਦੀਆਂ ਜਾਣਦਾ।
ਵੇ ਹਾਜੀ ਆਵੇ ਵੇ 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 ਹਾਜੀ ਆਵੇ ਵੇ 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 ਹਾਜੀ ਆਵੇ, ਲੈ ਦੇ ਬੁਰਕਾ ਮੁਲਤਾਨ ਦਾ।
ਵੇ ਹਾਜੀ ਆਵੇ, ਲੈ ਦੇ ਬੁਰਕਾ ਮੁਲਤਾਨ ਦਾ। ਵੇ ਹਾਜੀ ਆਵੇ, ਲੈ ਦੇ ਬੁਰਕਾ ਮੁਲਤਾਨ ਦਾ।
ਕਹਿੰਦਾ ਬਾਈ, ਇੱਕ ਗੱਲ ਸੱਚੋ ਸੱਚੀ ਦੱਸੀਂ, ਜੋ ਤੇਰੇ ਨਾਲ ਬੀਤਦੀ ਆ, ਉਹ ਕਿਸੇ ਨਾਲ ਨਹੀਂ ਨਾ ਬੀਤਦੀ।
ਨਹੀਂ ਜੀ।
ਹਾਂ ਤੇ ਨਾ ਦਾ ਜਵਾਬ ਦੇ ਬਾਈ। ਜਦੋਂ ਅੱਕੀ ਹੋਈ ਆਪਦੇ ਘਰ ਵਾਲੇ ਨੂੰ ਚੌੜ ਕੇ ਪੈਂਦੀ ਆ, ਉਵੇਂ ਦੱਸ।
ਕਹਿੰਦਾ ਇਹੋ ਜਿਹਾ ਟਾਈਮ ਆ ਜਾਂਦਾ, ਰੋਟੀ ਖਾਣੀ ਦੁੱਭਰ ਹੋ ਜਾਂਦੀ। ਕੀ ਆਂਦਾ? ਕਹਿੰਦਾ ਖਾਧੀ ਖਾਧੀ, ਨਾ ਖਾਧੀ ਨਾ ਖਾਧੀ। ਹੈਂ? ਕਹਿੰਦਾ ਬਾਬਾ ਮੈਂ ਤੈਨੂੰ ਇੰਨਾ ਮੰਨਿਆ ਮਹਾਰਾਜ, ਮੈਂ ਤੈਨੂੰ ਪਾਠ ਵੀ ਕੀਤੇ, ਤੇਰੇ ਸਤਸੰਗਾਂ ਦੇ ਵਿੱਚ ਵੀ ਗਈ ਹੈ, ਮੇਰੀ ਨਾਲ ਪ੍ਰੀਤੀ ਟੁੱਟਦੀ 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 ਗਈ। ਹੁਣ ਤੁਸੀਂ ਇਹ ਕਹਿੰਦੇ ਹੋ ਵੀ ਉਸ ਮਕਾਨ ਦੇ ਵਿੱਚ ਜਿਸ ਦੇ ਵਿੱਚ ਤੁਹਾਡੇ ਘਰ ਦਾ ਸਰਵਨਾਸ਼ ਹੀ ਹੋ ਗਿਆ। ਸੱਚੀ ਗੱਲ ਆ ਬਾਬਾ, ਆ ਚੱਕ ਝੜ ਕੇ।
ਹੋ ਤੇਰੇ ਨਾਂ ਦੀ ਤੰਗ ਸੋਹਣਿਆ ਹਰ ਵੇਲੇ ਹੀ ਰਹਿੰਦੀ ਏ।
ਤੇਰੇ ਨਾਂ ਦੀ ਤੰਗ ਸੋਹਣਿਆ ਹਰ ਵੇਲੇ ਹੀ ਰਹਿੰਦੀ ਏ।
ਉਹ ਤਾਈਓ ਮੇਰੇ ਹੱਥਾਂ ਉੱਤੇ ਲੱਗੀ ਰਹਿੰਦੀ ਮਹਿੰਦੀ ਏ।
ਤਾਈਓ ਮੇਰੇ ਹੱਥਾਂ ਉੱਤੇ ਲੱਗੀ ਰਹਿੰਦੀ ਮਹਿੰਦੀ ਏ।
ਉਹ ਤਾਈਓ ਮੇਰੇ ਹੱਥਾਂ ਉੱਤੇ ਲੱਗੀ ਰਹਿੰਦੀ ਮਹਿੰਦੀ ਏ।
ਤਾਈਓ ਮੇਰੇ ਹੱਥਾਂ ਉੱਤੇ ਲੱਗੀ ਰਹਿੰਦੀ ਮਹਿੰਦੀ ਏ।
ਉਹ ਬੁਰਕਾ ਮੁਲਤਾਨ ਦਾ ਤੇ ਰੂਹ ਦੀਆਂ ਜਾਣਦਾ।
ਉਹ ਬੁਰਕਾ ਮੁਲਤਾਨ ਦਾ ਤੇ ਰੂਹ ਦੀਆਂ ਜਾਣਦਾ।
ਵੇ ਹਾਜੀ ਆਵੇ ਵੇ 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 ਹਾਜੀ ਆਵੇ ਵੇ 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 ਹਾਜੀ ਆਵੇ ਲੈ ਦੇ ਬੁਰਕਾ ਮੁਲਤਾਨ ਦਾ।
ਵੇ ਹਾਜੀ ਆਵੇ ਲੈ ਦੇ ਬੁਰਕਾ ਮੁਲਤਾਨ ਦਾ। ਵੇ ਹਾਜੀ ਆਵੇ ਲੈ ਦੇ ਬੁਰਕਾ ਮੁਲਤਾਨ ਦਾ।
3 ਸਾਲਾਂ ਦੇ ਵਿੱਚ ਤੂੰ ਤਾਂ ਇਹੋ ਜਿਹੀ ਹਾਰ ਗਈ। ਤੇ ਕਹਿੰਦਾ ਮਾਈ ਤੇਰੇ ਤੇ ਬੁਢੇਪਾ ਝਾਕਣ ਲੱਗ ਪਿਆ। ਐਵੇਂ ਹੀ ਹੈ। ਹੈਂ? ਹੁਣ ਉਸ ਮਕਾਨ ਦੇ ਜਦੋਂ ਟੱਪਦੀ ਲੰਘਦੀ ਹੈ, ਵਾਜਾਂ ਵੱਜਦੀਆਂ ਤੇਰੇ ਨਾਂ ਨੂੰ ਲੈ ਕੇ ਵੱਜੀਆਂ। ਦੋ ਵਾਰੀ ਤੇਰੀ ਭੈਣ ਦਾ ਭੁਲੇਖਾ ਪਿਆ ਵੀ ਉਹ ਵਾਜਾਂ ਮਾਰਦੀ ਹੈ, ਸ਼ਾਇਦ ਨਹੀਂ ਮਾਈ, ਇੰਨਾ ਨਹੀਂ ਜਿਹੜੀ ਤੇਰੀ ਸਹੇਲੀ ਚੇਤੀ ਹੋਵੇ ਉਹਦਾ ਆਵਾਜ਼ ਵੱਜੇ ਤੇ ਅਗਲਾ ਮੋੜ ਕੇ ਵੇਖਦਾ ਹੈ।
ਕਈ ਵਾਰ ਭੁਲੇਖੇ ਪੈਂਦੇ ਆ ਜੀ।
ਤੇ ਕਹਿੰਦਾ ਉਦੋਂ ਬਾਅਦ ਤੇਰਾ ਲੱਕ ਤੇ ਵੱਖੀ ਫੜੀ ਰਹਿੰਦੀ ਰਹੀ ਹੈ। ਆ ਚੱਕ ਚੱਕ।
ਹੋ ਤੇਰੀਆਂ ਪੰਗਾਂ ਨੇ ਤੇਰੇ ਚਾਂਦੀ ਦੇ ਡੰਡਾਂ ਨੇ।
ਤੇਰੀਆਂ ਪੰਗਾਂ ਨੇ ਤੇਰੇ ਚਾਂਦੀ ਦੇ ਡੰਡਾਂ ਨੇ।
ਉਹ ਲੁੱਟੀ ਬਾਬਲਾ ਵੇ ਮੈਂ ਤੇਰੀਆਂ ਪੰਗਾਂ ਨੇ।
ਲੁੱਟੀ ਬਾਬਲਾ ਵੇ ਮੈਂ ਤੇਰੀਆਂ ਪੰਗਾਂ ਨੇ। ਲੁੱਟੀ ਬਾਬਲਾ ਵੇ ਮੈਂ ਤੇਰੀਆਂ ਪੰਗਾਂ ਨੇ।
ਕਹਿੰਦਾ ਇਹੋ ਜਿਹਾ ਕੁਝ ਬਤੀਤ ਹੋਣ ਲੱਗ ਪਿਆ ਵੀ ਮਾੜੇ ਚੰਗੇ ਸੁਪਨੇ ਨਜ਼ਰ ਆਉਣੇ ਚਾਲੂ ਹੋ ਗਏ, ਸਿਰ ਦੇ ਵਿੱਚ ਦਰਦ ਰਹਿਣੀ ਚਾਲੂ ਹੋ ਗਈ। ਹੈ, ਬੋਲ ਕੇ ਦੱਸ ਮਾਈ। ਫਿਰ ਡਾਕਟਰਾਂ ਤੋਂ ਦਵਾਈਆਂ ਲੈਣੀਆਂ ਚਾਲੂ ਹੋ ਗਈਆਂ। ਹੈ, ਕੀ ਕਹਿੰਦੇ ਵੀ ਇਹਨੂੰ ਸਟ੍ਰੈਸ ਆ ਤੇ ਅੱਧੀ ਕਮਲੀ ਹੋ ਜੂਗੀ। ਐਵੇਂ ਹੀ ਹੈ ਨਾ, ਕਿਸੇ ਟਾਈਮ ਤੇ ਇਹੋ ਜਿਹੀ ਗੱਲ ਹੋ ਜਾਂਦੀ ਆ ਤੇ ਆਪੇ ਹੀ ਬੋਲੀ ਜਾਣੀ ਰਹਿੰਦੀ ਆ। ਕੀ ਆਂਦਾ, ਐਵੇਂ ਆ? ਚੱਕ ਬਾਬਾ।
ਹੋ ਆਵੇ ਤੇਰੀ ਯਾਦ ਬਾਬਾ ਅੱਖੋਂ ਵਗੇ ਨੀਰ ਵੇ।
ਆਵੇ ਤੇਰੀ ਯਾਦ ਬਾਬਾ ਅੱਖੋਂ ਵਗੇ ਨੀਰ ਵੇ।
ਉਹ ਲੋਕਾਂ ਨੂੰ ਮੈਂ ਪੁੱਛਾਂ ਦੱਸੋ ਕਿੱਥੇ ਮੇਰਾ ਪੀਰ ਵੇ।
ਲੋਕਾਂ ਨੂੰ ਮੈਂ ਪੁੱਛਾਂ ਦੱਸੋ ਕਿੱਥੇ ਮੇਰਾ ਪੀਰ ਵੇ।
ਆਵੇ ਤੇਰੀ ਯਾਦ ਬਾਬਾ ਅੱਖੋਂ ਵਗੇ ਨੀਰ ਵੇ।
ਆਵੇ ਤੇਰੀ ਯਾਦ ਬਾਬਾ ਅੱਖੋਂ ਵਗੇ ਨੀਰ ਵੇ।
ਉਹ ਲੋਕਾਂ ਨੂੰ ਮੈਂ ਪੁੱਛਾਂ ਦੱਸੋ ਕਿੱਥੇ ਮੇਰਾ ਪੀਰ ਵੇ।
ਲੋਕਾਂ ਨੂੰ ਮੈਂ ਪੁੱਛਾਂ ਦੱਸੋ ਕਿੱਥੇ ਮੇਰਾ ਪੀਰ ਵੇ।
ਲੋਕਾਂ ਨੂੰ ਮੈਂ ਪੁੱਛਾਂ ਦੱਸੋ ਕਿੱਥੇ ਮੇਰਾ ਪੀਰ ਵੇ।
ਲੋਕਾਂ ਨੂੰ ਮੈਂ ਪੁੱਛਾਂ ਦੱਸੋ ਕਿੱਥੇ ਮੇਰਾ ਪੀਰ ਵੇ।
ਉਹ ਮਰਦੀ ਮਰਦੀ ਬਚਦੀ ਬਚਾਲੀ ਤੇਰਿਆਂ ਦਾ ਮਾਣ ਏ।
ਓਏ ਹਾਲ ਵੇ ਫਕੀਰਾਂ ਲੁੱਟੀ ਤੇਰੀਆਂ ਪੰਗਾਂ ਨੇ। ਹਾਲ ਵੇ ਫਕੀਰਾਂ ਲੁੱਟੀ ਤੇਰੀਆਂ ਪੰਗਾਂ ਨੇ। ਹਾਲ ਵੇ ਫਕੀਰਾਂ ਲੁੱਟੀ ਤੇਰੀਆਂ ਪੰਗਾਂ ਨੇ।
ਭੈਣੇ, ਇੰਨੀ ਕੁ ਖਿੱਝ ਚੜਨ ਲੱਗ ਪਈ, ਤੈਨੂੰ ਸੁੱਧ ਬੁੱਧ ਨਹੀਂ ਰਹਿੰਦੀ। ਹੈਂ, ਕਹਿੰਦਾ ਇਹੋ ਜਿਹਾ ਕੁਛ ਬੋਲ ਜਾਨੀ ਆ ਤੇ ਮੁੜ ਕੇ ਪਛਤਾਉਣੀ ਹੈ। ਹੈਂ, ਉਹ ਕੀ ਕਹਿੰਦਾ? ਕਹਿੰਦਾ ਪਹਿਲਾਂ ਹੱਸਦੀ ਐ ਪਰ ਰੋਵੇਂਗੀ, ਪਰ ਖੋ ਖੋ ਝਾਟਾ ਹੋਵੇਂਗੀ। ਐਵੇਂ ਹੁੰਦਾ ਨਾ। ਕਹਿੰਦਾ ਸਿਆਣੀ ਹੁੰਦੀ ਦੀ ਬਾਵਜੂਦ ਓਏ ਅੱਜ ਕਮਲੀ ਬਣ ਕੇ ਰਹਿ ਗਈ। ਐਵੇਂ ਹੀ ਆ। ਆ ਚੱਲ।
ਹੋ ਜਾਗਦੀ ਦਾ ਦਿਨ ਲੰਘੇ ਹੋਂਕਿਆਂ ਚ ਰਾਤ ਵੇ।
ਜਾਗਦੀ ਦਾ ਦਿਨ ਲੰਘੇ ਹੋਂਕਿਆਂ ਚ ਰਾਤ ਵੇ।
ਹੋ ਜਾਗਦੀ ਦਾ ਦਿਨ ਲੰਘੇ ਹੋਂਕਿਆਂ ਚ ਰਾਤ ਵੇ।
ਜਾਗਦੀ ਦਾ ਦਿਨ ਲੰਘੇ ਹੋਂਕਿਆਂ ਚ ਰਾਤ ਵੇ।
ਹੋ ਤਾਰਿਆਂ ਦੇ ਨਾਲ ਮੈਂ ਤਾਂ ਪਾਈ ਜਾਵਾਂ ਬਾਤ ਵੇ।
ਇੱਕ ਗੱਲ ਹੋਰ ਦੱਸੀ ਭੈਣੇ, ਕਹਿੰਦਾ ਹੌਲ ਵਾਂਗੂ ਹੌਲ ਪੈ ਜਾਂਦਾ, ਢਿੱਡ 'ਚ ਵੱਟ ਉੱਠ ਖੜਦਾ ਹੈ, ਆਹ ਚੀਜ਼ਾਂ 'ਚ ਦਰਦ ਹੋਣ ਲੱਗ ਪੈਂਦੀ। ਜਦੋਂ ਬਾਥਰੂਮ ਵੱਲ ਨੂੰ ਜਾਂਦੀ ਆ, ਉਦੋਂ ਬਾਅਦ ਜਾਂਦਿਆਂ ਜਾਂਦਿਆਂ ਦਰਦ ਹਟ ਜਾਂਦਾ। ਸੱਚੀ ਗੱਲ ਆ ਮਾਈ। ਕਹਿੰਦਾ ਚੁੱਭਦੀ ਤਾਂ ਸੂਲ ਚੁੱਭਦੀ, ਜਿਵੇਂ ਕਿਸੇ ਨੇ ਸੂਈ ਟੱਪ ਟੱਪ ਕਰਕੇ ਮਾਰਦਾ ਹੋਵੇ। ਹੈ, ਉਦੋਂ ਬਾਅਦ ਫਿਰ ਲੱਕ ਦੇ ਵਿੱਚ ਸੈਂਟਰ ਤੋਂ ਜਗ੍ਹਾ ਤੋਂ ਪੀੜ ਹੈ, ਜਿਹੜੀ ਸਿੱਧੀ ਜਾ ਕੇ ਟਕ ਟਕ ਦਿਮਾਗ 'ਚ। ਉਦੋਂ ਬਾਅਦ ਫਿਰ ਤੂੰ ਕਮਲੇਪਨ ਤੇ ਹੋ ਜਾਂਦੀ। ਐਵੇਂ ਹੀ ਆ। ਹਾਂ, ਮੈਂ ਤਾਂ ਬਾਬਾ ਕਰਾਉਣਾ ਕੀ ਗੱਲ ਸਮਝ ਕੀ ਆਂਦਾ?
ਹਾਏ ਚਾਦਰ ਚੰਦੋਆ ਤੰਬੂ ਤਾਣਿਆ ਬੌੜੀ ਅਰਜਨ ਦੀ ਮਾਈ।
ਹੋ ਚੱਲ ਪਹਾੜ ਮੇਰੇ, ਓ ਕਾਲੀ ਧਾਰ ਮੇਰੇ।
ਹੋ ਚਾਦਰ ਚੰਦੋਆ ਤੰਬੂ ਤਾਣਿਆ ਬੌੜੀ ਅਰਜਨ ਦੀ ਮਾਈ।
ਚਾਦਰ ਚੰਦੋਆ ਤੰਬੂ ਤਾਣਿਆ ਬੌੜੀ ਅਰਜਨ ਦੀ ਮਾਈ।
ਹੋ ਚਾਦਰ ਚੰਦੋਆ ਤੰਬੂ ਤਾਣਿਆ ਬੌੜੀ ਅਰਜਨ ਦੀ ਮਾਈ।
ਚਾਦਰ ਚੰਦੋਆ ਤੰਬੂ ਤਾਣਿਆ ਬੌੜੀ ਅਰਜਨ ਦੀ ਮਾਈ।
ਓ ਸੀਤਾ ਨੂੰ ਲਾਜ ਬਚਾਇਓ, ਚੱਲ ਪਹਾੜ ਵੇ ਕਾਲੀ ਧਾਰ ਵੇ, ਕਾਲਿਆਂ ਨਾਗਾਂ ਦੇ ਵਿੱਚ ਵਸੇ ਮਦਾਨਣ।
ਚਾਦਰ ਚੰਦੋਆ ਤੰਬੂ ਤਾਣਿਆ ਬੌੜੀ ਅਰਜਨ ਦੀ ਮਾਈ। ਚਾਦਰ ਚੰਦੋਆ ਤੰਬੂ ਤਾਣਿਆ ਬੌੜੀ ਅਰਜਨ ਦੀ ਮਾਈ। ਓ ਜੀਵਨ ਬਾਬਾ ਜੀ,
ਓ ਤੈਨੂੰ ਤਾਂ ਸੇਵਨ ਮਈਆ ਜੰਮੂਆਂ ਦੇ ਰਾਜੇ।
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 ਓ ਜਿਨ੍ਹਾਂ ਨੂੰ ਰਾਜ ਦਵਾਇਓ, ਚੱਲ ਪਹਾੜ ਵੇ ਕਾਲੀ ਧਾਰ ਵੇ, ਕਾਲਿਆਂ ਨਾਗਾਂ ਦੇ ਵਿੱਚ ਵਸੇ ਮਦਾਨਣ।
ਚਾਦਰ ਚੰਦੋਆ ਤੰਬੂ ਤਾਣਿਆ ਬੌੜੀ ਅਰਜਨ ਦੀ ਮਾਈ।
ਚਾਦਰ ਚੰਦੋਆ ਤੰਬੂ
ਤਾਣਿਆ ਬੌੜੀ ਅਰਜਨ ਦੀ ਮਾਈ।
ਕਹਿੰਦਾ ਹੁਣ ਸਰੀਰ ਕੰਬਦਾ ਕਿ ਭਾਰਾ ਹੁੰਦਾ? ਉਧਰ ਦੇ
ਕੰਬਦਾ ਜੀ।
ਹੈ
ਕੰਬਦਾ ਕੰਬਦਾ।
ਘਬਰਾਹਟ ਹੁੰਦੀ। ਪਹਿਲਾਂ ਬੈਠੀ ਦਾ ਸਰੀਰ ਭਾਰਾ ਹੋਈ ਗਿਆ ਹੈ, ਹੁਣ ਚੜ ਪਿਆ, ਐ ਲੱਗਦਾ ਜਿਵੇਂ ਬੁਖਾਰ ਚੜੂਗਾ। ਹੱਡ ਭੰਨਣੀ ਹੁੰਦੀ ਨਹੀਂ ਪਈ ਤੈਨੂੰ ਹੈ? ਹੁਣ ਤੇਰਾ ਸਰੀਰ ਹੀ ਇਕੱਲਾ ਕੰਬਦਾ ਹੈ।
ਆਜੋ ਆਜੋ। ਹੋ ਮਾਮਾ ਸਾਣੀਏ ਮੈਂ ਚਿੱਟੇ ਚੋਲਾ ਵਾਲੀਏ, ਕਰਦਾ ਤੇਰੀਆਂ ਬੇਨਤੀਆਂ ਜੀ।
ਓ ਮਾਮਾ ਸਾਣੀਏ ਮੈਂ ਚਿੱਟੇ ਚੋਲੇ ਵਾਲੀਏ, ਕਰਦਾ ਤੇਰੀਆਂ ਬੇਨਤੀਆਂ
ਓ ਜੀ। ਮਾਮਾ ਸਾਣੀਏ ਮੈਂ ਚਿੱਟੇ ਚੋਲਾ ਵਾਲੀਏ, ਕਰਦਾ ਤੇਰੀਆਂ ਬੇਨਤੀਆਂ ਓ ਜੀ।
ਓ ਮਾਮਾ ਸਾਣੀਏ ਮੈਂ ਚਿੱਟੇ ਚੋਲੇ ਵਾਲੀਏ, ਕਰਦਾ ਤੇਰੀਆਂ ਬੇਨਤੀਆਂ
ਓ ਜੀ।
ਹੁਣ ਦੱਸ ਭਾਈ,
ਹਾਂਜੀ।
ਹੁਣ ਕੰਬਦਾ ਗਿਆ?
ਨਹੀਂ, ਹੁਣ ਠੀਕ ਹੈ ਜੀ ਸਭ, ਕੋਈ ਐਸੀ ਗੱਲ ਨਹੀਂ।
ਬੋਲੋ ਮਾਈ ਮਸਾਣੀ ਦੇ ਦਰਬਾਰ ਦੀ।
ਸਦਾ ਹੀ।
ਛੁਰੀ ਲਿਆ ਚੱਕ ਮਾਈ, ਇੱਥੇ ਬਹਿ ਜਾ, ਚੌਕੜੀ ਮਾਰ।
ਪਾਣੀ ਲੈ ਲਾ ਹੁਣ। ਓ ਪਾਣੀ ਲੈ ਲੈ। ਅੱਛਾ, ਪੀ ਲੈ ਹੁਣ। ਦੋ ਬੱਚੇ ਆ।
ਹੋ ਤੈਨੂੰ ਕਹਿਣ ਮਸਾਣੀ ਰਾਣੀ ਮਾਤਾ ਥੰਮ ਗੁਲਗੁਲੇ ਖਾਣੀ।
ਤੈਨੂੰ ਕਹਿਣ ਮਸਾਣੀ ਰਾਣੀ ਮਾਤਾ ਥੰਮ ਗੁਲਗੁਲੇ ਖਾਣੀ।
ਤੈਨੂੰ ਕਹਿਣ ਮਸਾਣੀ ਰਾਣੀ ਤੂੰ ਤਾਂ ਥੰਮ ਗੁਲਗੁਲੇ ਖਾਣੀ।
ਤੈਨੂੰ ਕਹਿਣ ਮਸਾਣੀ ਰਾਣੀ ਮਾਤਾ ਥੰਮ ਗੁਲਗੁਲੇ ਖਾਣੀ।
ਮਸਾਣੀ ਮੈਂ ਚਿੱਟੇ ਡੋਲਿਆਂ ਵਾਲੀਏ
ਮਾਤਾ ਤੇਰੀਆਂ ਬੇਨਤੀਆਂ ਜੀ।
ਮਸਾਣੀ ਮੈਂ ਚਿੱਟੇ ਡੋਲਿਆਂ ਵਾਲੀਏ
ਮਾਤਾ ਤੇਰੀਆਂ ਬੇਨਤੀਆਂ ਜੀ।
ਓ ਕਰਦਾ ਤੇਰੀਆਂ ਬੇਨਤੀਆਂ
ਜੀ। ਹਾਂਜੀ ਬਾਬਾ ਜੀ।
ਇਹ 3 ਦਿਨ ਇਹ ਬਿਲਕੁਲ ਨੌ ਪਰਨੌ ਰਹੀ ਤੇ ਗੁਰੂ ਘਰ ਜਾ ਕੇ 1.25 ਕਿਲੋ ਦੀ ਦੇਗ, 11 ਚੌਪਈ ਸਾਹਿਬ ਦੇ ਪਾਠ ਸਵੇਰੇ ਤੇ 11 ਸ਼ਾਮ ਨੂੰ, ਠੀਕ ਆ? 3 ਮਹੀਨੇ ਬਾਅਦ ਜਾ ਕੇ ਰੰਗ ਦਿਖਣਾ ਚਾਲੂ ਹੋ ਜੂ। ਫਿਰ ਤਾਂ ਠੀਕ ਆ ਮਾਈ, ਹੈਂ? ਨਾ ਤੈਨੂੰ ਮੈਂ ਕੋਈ ਟੂਣਾ ਦੱਸਾਂ, ਨਾ ਕੋਈ ਦੱਸਾਂ ਟੱਪਾ, ਹੈਂ? ਚੌਪਈ ਸਾਹਿਬ ਦਾ ਪਾਠ ਕਰਕੇ ਪੰਜ ਪ੍ਰਸ਼ਾਦਿਆਂ ਨੂੰ ਭੋਗ ਲਵਾ ਕੇ, ਠੀਕ ਆ? ਆ ਗਈ ਗੱਲ ਸਮਝ ਦੇ ਵਿੱਚ? ਤੇ ਜਾ ਮਾਈ, ਜਾ ਕੇ ਓੜ੍ਹਨੀਆਂ ਪਰਨੇ ਹੋ ਕੇ ਅਰਦਾਸ ਕਰ, ਗੁਰੂ ਮਹਾਰਾਜ ਤੇਰੇ ਨੇੜੇ ਹੋ ਕੇ ਸੁਣੂਗਾ। ਠੀਕ? ਜਿੱਥੇ ਗੁਰੂ ਮਹਾਰਾਜ ਦਾ ਵਾਸਾ ਹੋਵੇ, ਉੱਥੇ ਕੋਈ ਚੀਜ਼ ਇਹੋ ਜਿਹੀ ਖੜਦੀ ਨਹੀਂ। ਸਮਝ ਗਈ? ਤੇ ਜਾ, ਜੇ ਤਾਂ 3 ਤੋਂ 7 ਦਿਨ ਤੇਰੇ ਵਧੀਆ ਨਿਕਲਣ ਤੇ ਦਵਾਈ ਨਾ ਖਾਵੇਂ, ਹੈਂ, ਫਿਰ ਤਾਂ ਮੰਨ ਲੇਗੀ, ਹੈਂ? ਫਿਰ ਤਾਂ ਆਇਆ ਕਰੇਂਗੀ ਮਾਈ, ਹੈਂ? ਦਰਬਾਰ ਤੇ ਮੱਥਾ ਟੇਕ ਕੇ ਤੇ ਵਾਪਸ ਹੋ ਜਾਇਆ ਕਰ। ਠੀਕ? ਕਹਿੰਦਾ ਨੌਬਤ ਤੇ 100 ਰੁਪਈਆ ਸਲਾਮ ਕਰ ਯਾਰ। ਠੀਕ ਆ ਬਾਬਾ? ਕਹਿੰਦਾ ਇੱਕ ਤੇ ਦੋ ਕੰਮ ਹਿੱਲੇ ਹੈ, ਗੱਲ ਚੱਲੀ ਆ ਤੇ ਤੈਨੂੰ ਐ ਲੱਗਦਾ ਵੀ ਉੱਥੋਂ ਜਵਾਬ ਨਾ ਮਿਲ ਜੇ। ਹੈ ਤੇਰਾ 25,000 ਤੋਂ 50,000 ਤੱਕ ਫਾਇਦਾ ਉਸ ਕੰਮ 'ਚ ਹੈ। ਮੈਂ ਤਾਂ 25,000 ਤੋਂ 50,000 ਵਾਲੇ ਕੰਮ ਦੀ ਜਿਹੜਾ ਦੂਜਾ ਕੰਮ ਆਇਆ ਹੈ, ਜਿਹੜਾ ਪਹਿਲਾ ਕੰਮ ਆ ਇਹ ਪਹਿਲਾ, ਉਹਦੇ ਚ ਤਾਂ ਤੈਨੂੰ ਜ਼ਿਆਦਾ। ਹਾਂ, ਐਵੇਂ ਹੀ 10 ਰੁਪਈਏ ਦੇ ਹਿਸਾਬ ਨਾਲ ਫਿਰ ਵੰਡ ਲਈਏ ਹੈ, 90 ਤੇਰੇ ਤੇ 10 ਮੇਰੇ ਖਸਮ ਦੇ ਹੈ। ਜਾ ਫਿਰ ਗੁਰੂ ਘਰ ਦੇ ਵਿੱਚ ਤੂੰ ਵੀ ਜਾ ਕੇ ਜੋੜੇ ਝਾੜਿਆ ਕਰ। ਕੀ ਆਂਦਾ? ਜੋੜੇ ਝਾੜ ਕੇ ਮੱਥੇ ਨਾਲ ਲਾ ਕੇ ਇਹੀ ਗੱਲ ਕਹਿਣੀ ਆ ਵੀ ਮੈਂ ਅੰਮ੍ਰਿਤਸਰ ਗਿਆ, ਠੀਕ ਹੈ, ਗੁਰੂ ਰਾਮਦਾਸ ਦੇ ਕੋਲ। ਕੀ ਆਂਦਾ? ਤੇ ਕਿੱਥੇ ਜੈ ਜੈਕਾਰ। ਠੀਕ ਆ ਬਾਬਾ, ਜਿੱਥੇ ਤੇਰੀ ਗੁਰੂ ਸਾਹਿਬ ਨੇ ਬਾਂਹ ਫੜਨੀ ਹੈ ਨਾ, ਉੱਥੇ ਕਿਸੇ ਨੇ ਹੋਰ ਨੇ ਨਹੀਂ ਫੜਨੀ। ਸਮਝ ਗਿਆ? ਆ ਗਈ ਗੱਲ ਸਮਝ ਦੇ ਵਿੱਚ? ਕਹਾਣੀ ਕੀ ਆ?
ਖੜੇ ਵੇਖੋ ਤੇ ਤੁਹਾਨੂੰ ਵੀ ਬੁਲਾਇਆ ਸੀਗਾ।
ਤਜਰਬੇ ਬਹੁਤ ਲੈ ਲਏ ਗੁਰੂ ਸਾਹਿਬ ਨੇ, ਹੈ ਕਿੱਥੇ ਕਿੱਥੇ ਨਹੀਂ ਲਏ ਹੈ। ਕਹਿੰਦਾ ਜੇ ਅੱਜ ਸ਼ਲੋਕ ਦਾ ਹੁਕਮਨਾਮਾ ਮੇਰੇ ਮਨ ਦਾ ਆ ਗਿਆ, ਬੋਲੋ ਬਾਬਾ ਰਾਮਦੇਵ ਜੀ।
ਸਦਾਈ।
ਠੀਕ ਆ ਬਾਬਾ। ਕਹਿੰਦਾ ਜਿੰਨਾ ਸੁੱਟੀਆਂ ਤੇਰੇ ਤੇ ਬਾਬਾ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ, ਤੇ ਡੋਲਦੇ ਨਹੀਂ ਤੇ ਮੁਖੋਂ ਬੋਲਦੇ ਨਹੀਂ। ਕਹਿੰਦਾ ਜਿੰਨੀ ਜੋੜਾ ਘਰ ਦੇ ਵਿੱਚ ਸੇਵਾ ਕਰਕੇ ਹੈਨਾ ਮਾਲਕ ਦੀ ਪ੍ਰਾਪਤੀ ਹੁੰਦੀ ਹੈ ਨਾ, ਹੈ ਉਥੋਂ ਜਿਹੜੇ ਭਿਖਾਰੀ ਸੀ ਨਾ ਗੁਰੂ ਮਹਾਰਾਜ ਦੇ ਘਰੋਂ, ਜਿਹੜੇ ਜੋੜਾ ਘਰ ਦੀ ਸੇਵਾ ਕਰਦੇ ਸੀ, ਅੱਜ ਉਹ ਰਾਜੇ ਬਣੇ ਬੈਠੇ ਹੈਨਾ। ਐਵੇਂ ਹੀ ਹੈ ਨਾ, ਮਹਾਰਾਜ ਦੇ ਦਰਬਾਰ 'ਚ ਬਾਅਦ 'ਚ ਜਾਂਦੇ ਆ, ਪਹਿਲਾਂ ਗੁਰੂ ਰਾਮਦਾਸ ਦੇ ਜੋੜਾ ਘਰ ਦੇ ਵਿੱਚ ਬੈਠ ਕੇ ਖਾਲਸਾ ਕਰਦੇ ਆ। ਐਵੇਂ ਹੀ ਆ ਹੈ। ਤੇ ਫਿਰ ਕਹਿੰਦਾ ਤੂੰ ਕਾਹਤੋਂ ਡੋਲ ਗਿਆ ਬਾਬਾ? ਕਹਿੰਦਾ ਜਦੋਂ ਗੁਰੂ ਮਹਾਰਾਜ ਪੇਪਰ ਪਾਉਂਦੇ ਆ ਨਾ ਬਾਈ, ਉਦੋਂ ਵਿਰਲੇ ਵਾਂਝੇ ਨੂੰ ਹੀ ਪੈਂਦੇ ਆ। ਐਵੇਂ ਹੀ ਆ ਨਾ ਭੈਣੇ, ਤੈਨੂੰ ਪੇਪਰ ਪਿਆ ਤੇ ਤੂੰ ਤਾਂ ਕਮਲੀ ਹੋ ਗਈ। ਕਿੱਥੇ ਕਹਿ ਦਿੰਦੀ ਸੀ ਮੈਨੂੰ ਕੋਈ ਆ ਕੇ 4 ਵਜੇ ਖਾ ਜਾਂਦਾ। ਸੱਚੀ ਗੱਲ ਆ ਨਾ ਮਾਈ, ਹੈਂ? ਮੈਂ ਤਾਂ ਤੈਨੂੰ ਜਾਣਦਾ ਨਹੀਂ।
ਬਾਬਾ ਉਹ 4 ਵਜੇ ਉੱਠਦੀ ਰਹੀ ਜੱਕੋ ਤੱਕੋ ਕਰਕੇ, ਤੇ ਤੂੰ ਵੀ ਹੁੱਜਾ ਮਾਰ ਮਾਰ ਕੇ ਉਹਨੂੰ ਉਠਾਉਂਦਾ ਰਿਹਾ। ਸੱਚੀ ਗੱਲ ਹੈ ਨਾ ਵੀ ਉੱਠ ਖੜੋ, ਕਿਉਂਕਿ ਬਾਹਲਾ ਬਣਾਏਗਾ ਤਾਂ ਤੈਨੂੰ ਵੇਲਣੇ ਮੈਂ ਕੁੱਟ। ਗੁੱਸਾ ਉਹਦਾ ਭੈੜਾ ਹੀ ਆ। ਹੈ ਜੇ ਬਣਦੀ ਤੇ ਬਣਾ ਲਓ, ਨਾ ਲੈ ਕੇ ਬੁਲਾਉਂਦੀ ਨਾ ਤੈਨੂੰ। ਹੈ ਨਹੀਂ ਨਾ ਲਿਆ ਫਿਰ ਦਬਾ ਦਿਆ। ਜਾ ਭੈਣੇ, ਗੁਰੂ ਘਰ ਦੇ ਵਿੱਚ ਜਾ ਕੇ ਹੈ ਖੜੀ ਹੋ ਕੇ ਸਣ ਕੇਸੀ ਇਸ਼ਨਾਨ ਕਰਕੇ ਤੜਕੇ 2:30 ਵਜੇ ਕੇਸੀ ਇਸ਼ਨਾਨ ਕਰਨਾ ਤੇ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰ ਦੇਣਾ, ਨੰਗੇ ਪੈਰੀ ਹੋ ਜਾਣਾ, ਠੀਕ ਆ। 21 ਰੁਪਈਏ ਦੀਆਂ ਫੁੱਲੀਆਂ, 21 ਰੁਪਈਏ ਦੇ ਪਤਾਸੇ ਗੁਰੂ ਸਾਹਿਬ ਦੇ ਚਰਨੀ ਪਹਿਲਾਂ ਚੜਾਉਣੇ ਆ। ਤੇ ਜੇ ਮਾਈ ਉਸ ਹੁਕਮਨਾਮੇ ਦੇ ਵਿੱਚ ਤੁਹਾਨੂੰ ਤੁਹਾਡੀਆਂ ਗੱਲਾਂ ਦਾ ਜਵਾਬ ਮਿਲ ਗਿਆ ਤੇ ਫਿਰ ਬਾਬਾ
ਮਿਲਦਾ ਜੀ।
ਮੈਂ ਕੀ ਆਨਾ, ਫੇਰ ਬਾਬਾ ਕਹਿੰਦਾ 3 ਮਹੀਨੇ ਹੋ ਗਏ ਨਹੀਂ ਮਿਲਿਆ, ਇੱਕ ਵਾਰੀ ਮਿਲਿਆ 3 ਮਹੀਨੇ ਚ ਜਵਾਬ। ਕੀ ਆਂਦਾ ਕਿ ਦੋ ਵਾਰੀ ਆ, ਤਾਂ ਦੂਜੀ ਵਾਰੀ ਤਾਂ ਜਦੋਂ ਤੂੰ ਅੰਮ੍ਰਿਤਸਰ ਗਿਆ ਉਦੋਂ ਮਿਲਿਆ ਨਾ।
ਜਦੋਂ ਤੁਹਾਡੇ ਕੋਲ ਹੋ ਗਏ।
ਠੀਕ ਆ ਬਾਬਾ, ਇੱਕੋ ਹੀ ਗੱਲ ਕਹਿਣਾ, ਗੁਰੂ ਮਹਾਰਾਜ ਦੇ ਚਰਨੀ ਲਾ।
ਆਸ਼ੀਰਵਾਦ ਦਿਓ ਜੀ, ਏਦਾਂ ਤੁਸੀਂ ਚੰਗਾ।
ਮੈਂ ਨਹੀਂ ਦੇ ਸਕਦਾ, ਉਸ ਅਕਾਲ ਪੁਰਖ ਦਾ ਆਸ਼ੀਰਵਾਦ ਭਾਲ। ਕਹਿੰਦਾ ਸੰਗਤ 21 ਗੁਣਾ ਤੇ ਮਾਲਕ 20 ਗੁਣਾ, ਇੱਕ ਗੁਣਾ ਸੰਗਤ ਫੇਰ ਹੁੰਦੀ ਹੈ। ਪਰਮਾਤਮਾ ਸਭ ਦੇ ਦਿਲਾਂ 'ਚ ਵਸਦਾ। ਕੀ ਆ ਜਾ ਜਾ ਗੱਲ ਜਾ ਫਿਰ ਲੈ ਨਜ਼ਾਰੇ ਦੇਖ ਮੱਥਾ ਠੀਕ ਰੰਗ ਵੇਖੀ ਰੰਗ। ਚੱਲ ਬਾਬਾ ਹੁਣ ਕਰਾ।
ਹੋ ਬਾਬੇ ਬਾਲੇ ਨੇ ਬਾਗ ਲਵਾਇਆ, ਪਾਣੀ ਪਾਉਂਦੇ ਚੇਲੇ।
ਓਏ ਸੁਣਿਆ ਆ ਸਾਲਿਆ ਪੈਸਾ ਇੱਥੇ ਕੀ ਕਰਦਾ, ਪ੍ਰਾਹੁਣਾ ਬਣਿਆ।